ہیلو جی، جی آیاں نوں۔ ਕਿੱਦਾਂ ਹਾਲ ਚਾਲ؟ ਉਮੀਦ کردے ہاں ਸਭ ਵਧੀਆ ਹੋਵੋਗੇ، ਖੂਬ ਮਜ਼ੇ 'ਚ ਹੋਵੋਗੇ، ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ
ਇੰਜੋਏ ਕਰਦੇ ਹੋਵੋਗੇ।
ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ਬਾਸ਼ ਰੱਖੇ। ਤੇ ਆਪਾਂ ਜਿਹੜੀ ਵੀਡੀਓ ਦੇਖਣ ਜਾ ਰਹੇ ਹਾਂ ਜੀ, ਉਹ ਦੇਖਣ ਜਾ ਰਹੇ ਹਾਂ Baba Hanuman Singh ji ਦੀ, Sikh Raj Maharaja Ranjit Singh। ਮਤਲਬ ਕਿ ਇਹ ਉਦੋਂ ਦੀ ਵੀਡੀਓ, ਉਦੋਂ ਦੀ ਇਹਦੇ ਵਿੱਚ ਹਿਸਟਰੀ ਦਾਸਤਾਨ ਦੱਸੀ ਜਾ ਰਹੀ ਹੈ ਜਦੋਂ ਕਿ Baba Hanuman Singh ji ਜਿਹੜੇ ਨੇ ਅੰਗਰੇਜ਼ਾਂ ਦੇ ਤੇ ਮਤਲਬ ਕਿ ਬੜੀ ਪੁਰਾਣੇ ਦੌਰ ਦੀ ਹਿਸਟਰੀ ਜਿਹੜੀ ਹੈ ਨਾ ਇਸ ਵੀਡੀਓ ਦੇ ਵਿੱਚ ਦੱਸੀ ਜਾ ਰਹੀ ਹੈ।
ਬਿਲਕੁਲ।
ਤੇ ਪਹਿਲੇ ਆਪਾਂ ਇਹ ਵੀਡੀਓ ਦੇਖ ਲੈਂਦੇ ਹਾਂ, ਬਾਕੀ ਗੱਲਬਾਤ ਜਿਹੜੀ ਹੈ ਬਾਅਦ ਵਿੱਚ ਕਰਦੇ ਹਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਪੰਜਾਬ ਮੇਰੇ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਸੋ ਅੱਜ ਆਪਾਂ ਗੱਲ ਕਰਾਂਗੇ Baba Hanuman Singh ji ਬਾਰੇ। ਸੋ ਇਹਨਾਂ ਬਾਰੇ ਹਰ ਕੋਈ ਜਾਣਦਾ ਹੀ ਹੈ ਤੇ ਅੱਜ ਆਪਾਂ ਥੋੜਾ ਹੋਰ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜੇ ਸਮੇਂ ਵਿੱਚ ਇਹ ਪੈਦਾ ਹੋਏ ਤੇ ਕਿਹੜੇ ਸਮੇਂ ਵਿੱਚ ਇਹਨਾਂ ਨੇ ਆਪਣੀ ਪੰਥ ਨੂੰ। ਰਾਜ ਤੋਂ ਪਹਿਲਾਂ ਅਲੱਗ-ਅਲੱਗ ਮਿਸਲਾਂ ਸੀ ਤੇ ਉਹਨਾਂ ਦੇ ਰਾਜ ਤੋਂ ਬਾਅਦ ਸਾਰੀਆਂ ਮਿਸਲਾਂ ਉਹਨਾਂ ਦੇ ਰਾਜ ਅਧੀਨ ਹੋ ਗਈਆਂ, ਜੋ ਕਿ ਹੁਣ ਸਾਰੀ ਇਕੱਠੀ ਮਿਲਾ ਕੇ ਇੱਕ ਮਹਾਰਾਜਾ ਰਣਜੀਤ ਸਿੰਘ ਜੀ ਦੀ ਫੌਜ ਬਣ ਗਈ ਸੀ। ਪਰ ਇੱਕ ਫੌਜ ਅਜਿਹੀ ਵੀ ਸੀ ਜੋ ਮਹਾਰਾਜਾ ਰਣਜੀਤ ਸਿੰਘ ਜੀ ਦੇ ਅਧੀਨ ਨਹੀਂ ਸੀ। ਉਹ ਫੌਜ ਸੀ ਅਕਾਲੀ ਫੌਜ। ਅਕਾਲੀ ਬਾਬਾ ਫੁੱਲਾ ਸਿੰਘ ਜੀ ਮਹਾਰਾਜਾ ਰਣਜੀਤ ਸਿੰਘ ਜੀ ਲਈ ਅੱਗੇ ਹੋ ਕੇ ਲੜਦੇ ਰਹੇ, ਪਰ ਉਹਨਾਂ ਦੇ ਅਧੀਨ ਨਹੀਂ ਸੀ। ਇਹਨਾਂ ਨੂੰ ਅਕਾਲ ਫੌਜ ਵੀ ਕਿਹਾ ਜਾਂਦਾ ਰਿਹਾ ਹੈ। ਇਸ ਵਿੱਚ ਸਾਰੇ ਨਿਹੰਗ ਸਿੰਘ ਭਰਤੀ ਹੋਏ ਸੀ। ਸੋ ਬਾਬਾ ਜੀ ਨੂੰ ਬਚਪਨ ਤੋਂ ਹੀ ਸਿੱਖੀ ਨਾਲ ਬਹੁਤ ਪ੍ਰੇਮ ਸੀ ਤੇ ਬਚਪਨ ਵਿੱਚ ਹੀ ਇਹਨਾਂ ਨੂੰ Budha dal ਨਾਲ ਜੋੜ ਦਿੱਤਾ ਗਿਆ, ਕਿਉਂਕਿ ਉਸ ਸਮੇਂ ਮਾਂ-ਬਾਪ ਘੱਟੋ ਘੱਟ ਇੱਕ ਪੁੱਤਰ ਨੂੰ ਤਾਂ ਪੰਥ ਦੀ ਝੋਲੀ ਵਿੱਚ ਜ਼ਰੂਰ ਪਾਉਂਦੇ ਸੀ ਤੇ ਉੱਥੇ ਰਹਿ ਕੇ ਹੀ ਫਿਰ ਬਾਬਾ ਜੀ ਸ਼ਸਤਰ ਵਿੱਦਿਆ ਵਿੱਚ ਨਿਪੁੰਨ ਹੋਏ। ਸੋ Baba Hanuman Singh ji ਦੀ ਵੀਡੀਓ ਬਣਾਉਣਾ ਸਾਡਾ ਫਰਜ਼ ਹੈ ਤੇ ਦੇਖਣਾ ਤੁਹਾਡਾ ਫਰਜ਼ ਹੈ। ਸੋ ਹੁਣ ਇੱਕ ਵਾਰੀ ਲਾਸਟ ਤੱਕ ਇਹ ਵੀਡੀਓ ਨੂੰ ਜ਼ਰੂਰ ਦੇਖ ਲਿਓ, ਸੋ ਕੁਝ ਨਵਾਂ ਜਾਣਨ ਨੂੰ ਜ਼ਰੂਰ ਮਿਲੇਗਾ। ਤੇ 1823 ਈਸਵੀ ਵਿੱਚ ਨੌਸ਼ਹਿਰੇ ਦੇ ਯੁੱਧ ਵਿੱਚ ਅਕਾਲੀ ਫੁੱਲਾ ਸਿੰਘ ਜੀ ਸ਼ਹਾਦਤ ਪ੍ਰਾਪਤ ਕਰ ਗਏ। ਸੋ ਜਿਸ ਤੋਂ ਬਾਅਦ ਫਿਰ Budha dal ਦੇ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਸੱਤਵੇਂ ਜਥੇਦਾਰ Baba Hanuman Singh ji ਬਣੇ। ਉਸ ਸਮੇਂ ਬਾਬਾ ਜੀ ਦੀ ਉਮਰ 68 ਸਾਲ ਦੀ ਸੀ, ਪਰ ਇਹ 68 ਸਾਲ ਦੀ ਉਮਰ ਕੋਈ ਅੱਜ ਦੇ 68 ਸਾਲ ਦੇ ਵਰਗੀ ਨਹੀਂ ਸੀ, ਬਲਕਿ ਉਹਨਾਂ ਦੀ ਰਫ਼ਤਾਰ ਉਸ ਸਮੇਂ ਕਿਸੇ ਨੌਜਵਾਨ ਤੋਂ ਵੀ ਵੱਧ ਸੀ। ਤੇ ਫਿਰ Baba Hanuman Singh ji ਨੇ ਗੋਰਿਆਂ ਨਾਲ ਲੜਨ ਲਈ ਅਕਾਲੀ ਫੌਜਾਂ ਇਕੱਠੀਆਂ ਕੀਤੀਆਂ ਤੇ ਕੁਝ ਛੋਟੇ-ਛੋਟੇ ਯੁੱਧ ਵੀ ਗੋਰਿਆਂ ਨਾਲ ਲੜੇ। ਬ੍ਰਿਟਿਸ਼ ਆਰਮੀ ਨਿਹੰਗ ਸਿੰਘਾਂ ਦੀ ਫੌਜ ਤੋਂ ਬਹੁਤ ਡਰਦੀ ਸੀ ਤੇ ਉਹਨਾਂ ਦੇ ਫਿਲਾਸਫਰ ਨਿਹੰਗ ਸਿੰਘਾਂ ਨੂੰ ਰਾਖਸ਼ ਕਹਿੰਦੇ ਸੀ। ਉਹ ਕਹਿੰਦੇ ਸੀ ਕਿ ਕਸਾਈ ਵੀ ਐਵੇਂ ਬੱਕਰਾ ਨਹੀਂ ਝਟਕਾਉਂਦਾ ਜਿਵੇਂ ਨਿਹੰਗ ਸਿੰਘ ਦੁਸ਼ਮਣ ਨੂੰ ਝਟਕਾਉਂਦੇ ਨੇ। ਅਕਾਲੀ ਫੌਜਾਂ ਦੀ ਇੱਕ ਗੱਲ ਬਹੁਤ ਮਸ਼ਹੂਰ ਹੈ। ਸੋ ਮਤਲਬ ਇੱਕ ਵਾਰ ਜਰਮਨ ਰਾਈਟਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਦਰਬਾਰ ਵਿੱਚ ਆਇਆ ਤੇ ਮਹਾਰਾਜਾ ਰਣਜੀਤ ਸਿੰਘ ਵੱਲੋਂ ਉਸ ਨੂੰ ਗੈਸਟ ਹਾਊਸ ਵਿੱਚ ਬੈਠਣ ਲਈ ਕਿਹਾ ਗਿਆ ਤੇ ਜਦੋਂ ਉਹ ਰਾਈਟਰ ਗੈਸਟ ਹਾਊਸ ਵਿੱਚ ਜਾ ਕੇ ਬੈਠਿਆ ਤਾਂ ਉਸ ਨੇ ਉੱਥੋਂ ਦੀ ਖਸਤਾ ਹਾਲਤ ਦੇਖੀ ਤੇ ਉਸ ਦੇ ਦਿਮਾਗ ਵਿੱਚ ਬਹੁਤ ਵਿਚਾਰ ਪੈਦਾ ਹੋਣ ਲੱਗੇ ਕਿ ਇੰਨੇ ਵੱਡੇ ਰਾਜ ਦੇ ਰਾਜੇ ਦੇ ਦਰਬਾਰ ਵਿੱਚ ਗੈਸਟ ਹਾਊਸ ਦਾ ਇੰਨਾ ਬੁਰਾ ਹਾਲ, ਇਹ ਕਿਵੇਂ ਹੋ ਸਕਦਾ ਹੈ? ਜਦੋਂ ਮਹਾਰਾਜਾ ਜੀ ਉਸ ਕੋਲ ਆਏ ਤਾਂ ਉਹ ਰਾਈਟਰ ਨੇ ਪੁੱਛਿਆ ਕਿ ਤੁਸੀਂ ਇੰਨੇ ਮਹਾਨ ਰਾਜੇ ਹੋ, ਇੰਨੇ ਵੱਡੇ ਰਾਜੇ ਹੋ, ਸਾਰੇ ਪਾਸੇ ਤੁਹਾਡਾ ਨਾਮ ਚੱਲਦਾ ਹੈ, ਪਰ ਆ ਗੈਸਟ ਹਾਊਸ ਦਾ ਤੁਸੀਂ ਕੀ ਹਾਲ ਬਣਾਇਆ ਹੋਇਆ ਹੈ? ਤਾਂ ਮਹਾਰਾਜਾ ਰਣਜੀਤ ਸਿੰਘ ਜੀ ਨੇ ਜਵਾਬ ਦਿੱਤਾ ਸੀ ਕਿ ਕਈ ਵਾਰ ਅੰਮ੍ਰਿਤਸਰ ਤੋਂ ਅਕਾਲੀ ਫੌਜਾਂ ਆਉਂਦੀਆਂ ਨੇ ਤੇ ਜਿਨ੍ਹਾਂ ਦੇ ਹੱਥਾਂ ਵਿੱਚ ਜੋ ਕੁਝ ਹੁੰਦਾ ਹੈ, ਜਿਵੇਂ ਨੇਜਾ, ਤਲਵਾਰ ਜਾਂ ਕੋਈ ਹਥਿਆਰ, ਉਹ ਆ ਕੇ ਇੱਥੇ ਮਾਰਦੇ ਨੇ। ਕੋਈ ਛੱਤ ਨੂੰ ਨੇਜੇ ਨਾਲ ਬੰਨ੍ਹ ਦਿੰਦਾ ਹੈ ਤੇ ਜਾਂਦੇ ਜਾਂਦੇ ਮੈਨੂੰ ਇਹ ਕਹਿੰਦੇ ਨੇ ਕਿ ਇਹ ਤੇਰਾ ਰਾਜ ਨਹੀਂ ਹੈ, ਇਹ ਖਾਲਸੇ ਦਾ ਰਾਜ ਹੈ। ਉਹ ਮੈਨੂੰ ਇਹ ਯਾਦ ਕਰਾਉਂਦੇ ਨੇ ਕਿ ਇਹ ਰਾਜ ਖਾਲਸੇ ਦਾ ਹੈ। ਇਸ ਤੋਂ ਇਹ ਪਤਾ ਲੱਗਦਾ ਕਿ ਮਹਾਰਾਜਾ ਰਣਜੀਤ ਸਿੰਘ ਜੀ ਉਹਨਾਂ ਦਾ ਵਿਰੋਧ ਨਹੀਂ ਕਰਦੇ ਸੀ, ਬਲਕਿ ਇੱਜ਼ਤ ਕਰਦੇ ਸੀ, ਕਿਉਂਕਿ ਉਹ ਅਕਾਲੀ ਫੌਜਾਂ ਦੀ ਪਾਵਰ ਜਾਣਦੇ ਸੀ, ਕਿਉਂਕਿ ਜੇ ਇਹ ਫੌਜਾਂ ਨੇ ਤਾਂ ਹੀ ਇਹ ਰਾਜ ਹੈ। ਮਹਾਰਾਜਾ ਰਣਜੀਤ ਸਿੰਘ ਜੀ ਦਾ ਰਾਜ ਸਭ ਤੋਂ ਵਧੀਆ ਰਾਜ ਮੰਨਿਆ ਜਾਂਦਾ ਹੈ। ਉਸ ਸਮੇਂ ਅਕਾਲ ਰੈਜੀਮੈਂਟ ਹੁੰਦੀ ਸੀ, ਜਿਸ ਨੂੰ ਅਸੀਂ ਸ਼੍ਰੋਮਣੀ ਅਕਾਲੀ ਦਲ, ਬੁੱਢਾ ਦਲ ਦੇ ਨਾਮ ਨਾਲ ਜਾਣਦੇ ਹਾਂ। ਸੋ ਇਹ ਰੈਜੀਮੈਂਟ ਮਹਾਰਾਜਾ ਰਣਜੀਤ ਸਿੰਘ ਜੀ ਦੇ ਅਧੀਨ ਨਹੀਂ ਹੁੰਦੀ ਸੀ, ਬਲਕਿ ਆਜ਼ਾਦ ਰੈਜੀਮੈਂਟ ਸੀ। ਮਹਾਰਾਜਾ ਰਣਜੀਤ ਸਿੰਘ ਜੀ ਇਸ ਰੈਜੀਮੈਂਟ ਦੇ ਮੁਖੀ ਦਾ ਸਤਿਕਾਰ ਕਰਦੇ ਸੀ। ਜੋ ਇਹ ਰੈਜੀਮੈਂਟ ਦਾ ਮੁਖੀ ਹੁੰਦਾ ਹੈ, ਉਹ ਅਕਾਲ ਤਖਤ ਦਾ ਮੁੱਖ ਜਥੇਦਾਰ ਵੀ ਹੁੰਦਾ ਸੀ। ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਦੌਰਾਨ ਇਸ ਰੈਜੀਮੈਂਟ ਦੀ ਵਾਗਡੋਰ ਅਕਾਲੀ ਫੂਲਾ ਸਿੰਘ ਜੀ ਨੇ ਸੰਭਾਲੀ ਹੋਈ ਸੀ ਤੇ ਇਹਨਾਂ ਦੀ ਬਦੌਲਤ ਹੀ ਖਾਲਸਾ ਹਰ ਇੱਕ ਜੰਗ ਜਿੱਤਦਾ ਸੀ। ਅਕਾਲੀ ਫੂਲਾ ਸਿੰਘ ਤੋਂ ਬਾਅਦ ਇਸ ਦਲ ਦੀ ਜ਼ਿੰਮੇਵਾਰੀ ਜਥੇਦਾਰ Baba Hanuman Singh ji ਨੂੰ ਸੌਂਪੀ ਗਈ। ਸੋ ਇਸ ਬਾਰੇ ਜ਼ਿਆਦਾ ਜਾਣਕਾਰੀ ਲਈ ਤੁਸੀਂ ਸਾਡੀ ਅਕਾਲੀ ਫੂਲਾ ਸਿੰਘ ਜੀ ਵਾਲੀ ਵੀਡੀਓ ਵੀ ਵੇਖ ਸਕਦੇ ਹੋ। ਪਰ ਜਦੋਂ Baba Hanuman Singh ji ਨੇ ਅਕਾਲੀ ਫੌਜ ਦੀ ਵਾਗਡੋਰ ਸੰਭਾਲੀ, ਉਸ ਸਮੇਂ ਸਿੱਖ ਰਾਜ ਦੇ ਹਾਲਾਤ ਥੋੜ੍ਹੇ ਨਾਜ਼ੁਕ ਸੀ। ਇਹ ਕਹਿ ਸਕਦੇ ਹਾਂ ਕਿ ਉਸ ਸਮੇਂ ਅੰਗਰੇਜ਼ ਫੌਜਾਂ ਪੂਰੇ ਭਾਰਤ ਤੇ ਰਾਜ ਕਰਨ ਤੋਂ ਬਾਅਦ ਪੰਜਾਬ ਵੱਲ ਆ ਕੇ ਸਤਲੁਜ ਤੋਂ ਪਾਰ ਹੀ ਬੈਠੀਆਂ ਸੀ। ਸੋ ਹੁਣ ਗੱਲ ਕਰਦੇ ਹਾਂ ਬਾਬਾ ਹਨੂਮਾਨ ਸਿੰਘ ਜੀ ਦਾ ਜਨਮ 1755 ਨੂੰ ਫਿਰੋਜ਼ਪੁਰ ਦੇ ਇੱਕ ਪਿੰਡ ਵਿੱਚ ਹੋਇਆ ਸੀ। ਬਾਬਾ ਹਨੂਮਾਨ ਸਿੰਘ ਜੀ ਨੇ ਬਚਪਨ ਤੋਂ ਹੀ ਖਾਲਸਾ ਰਾਜ ਤੇ ਅਕਾਲੀ ਫੌਜਾਂ ਬਾਰੇ ਸੁਣਿਆ ਤੇ ਦੇਖਿਆ ਸੀ। ਇਹਨਾਂ ਨੇ ਅਕਾਲੀ ਫੂਲਾ ਸਿੰਘ ਜੀ ਦੀ ਅਗਵਾਈ ਵਿੱਚ ਹੀ ਜੰਗਾਂ ਲੜੀਆਂ ਸੀ। ਪਰ ਹੁਣ ਜਦੋਂ Baba Hanuman Singh ji ਨੇ ਅਕਾਲੀ ਫੌਜਾਂ ਦੀ ਵਾਗਡੋਰ ਸੰਭਾਲੀ ਸੀ, ਉਸ ਸਮੇਂ ਸਿੱਖ ਰਾਜ ਦੇ ਹਾਲਾਤ ਥੋੜ੍ਹੇ ਨਾਜ਼ੁਕ ਸੀ। ਉਸ ਸਮੇਂ ਅੰਗਰੇਜ਼ ਹਕੂਮਤ ਪੂਰੇ ਭਾਰਤ ਤੇ ਰਾਜ ਕਰਨ ਤੋਂ ਬਾਅਦ ਪੰਜਾਬ ਵੱਲ ਆ ਕੇ ਸਤਲੁਜ ਤੋਂ ਪਾਰ ਹੀ ਬੈਠੀਆਂ ਸੀ। ਇਹ ਸੁਨਹਿਰੀ ਸਮਾਂ ਅਕਾਲੀ ਫੂਲਾ ਸਿੰਘ ਜੀ ਦੇ ਸਮੇਂ ਦਾ ਹੀ ਸੀ। ਜਥੇਦਾਰ Baba Hanuman Singh ji ਦੇ ਸਮੇਂ ਖਾਲਸਾ ਰਾਜ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਨਹੀਂ ਰਹੇ ਸੀ। ਸੋ ਹੁਣ ਇਹ ਉਹ ਸਮਾਂ ਸੀ ਜਦੋਂ ਹਰ ਰੋਜ਼ ਮਹਾਰਾਜੇ ਦੇ ਪਰਿਵਾਰ ਦਾ ਕੋਈ ਨਾ ਕੋਈ ਜੀ ਮਰ ਰਿਹਾ ਸੀ। ਡੋਗਰਿਆਂ ਦੀਆਂ ਸਾਜ਼ਿਸ਼ਾਂ ਚੱਲ ਰਹੀਆਂ ਸੀ। ਦਰਬਾਰ ਦੇ ਜ਼ਿਆਦਾਤਰ ਬੰਦਿਆਂ ਨੂੰ ਅੰਗਰੇਜ਼ਾਂ ਨੇ ਸੋਨੇ ਤੇ ਪੈਸੇ ਨਾਲ ਖਰੀਦ ਲਿਆ ਸੀ। ਸੋ ਹੁਣ ਮਹਾਰਾਜਾ ਰਣਜੀਤ ਸਿੰਘ ਜੀ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਦੇ ਤਖਤ ਤੇ ਮਹਾਰਾਜਾ ਦਲੀਪ ਸਿੰਘ ਜੀ ਨੂੰ ਬਿਠਾਇਆ ਗਿਆ ਤੇ ਉਹਨਾਂ ਦੇ ਜ਼ਿਆਦਾਤਰ ਫੈਸਲੇ ਹੁਣ ਮਹਾਰਾਣੀ ਜਿੰਦ ਕੌਰ ਦੇਖ ਰਹੀ ਸੀ। ਤੇ ਇਹਨਾਂ ਬਾਰੇ ਹੁਣ ਜ਼ਿਆਦਾ ਜਾਣਕਾਰੀ ਲਈ ਤੁਸੀਂ ਸਾਡੀ ਮਹਾਰਾਣੀ ਜਿੰਦ ਕੌਰ ਦੀ ਵੀਡੀਓ ਵੇਖ ਸਕਦੇ ਹੋ। ਉਸ ਵਿੱਚ ਬਾਖੂਬੀ ਤਰੀਕੇ ਨਾਲ ਤੁਹਾਨੂੰ ਇਹਨਾਂ ਨੇ ਕੀ ਕੀ ਕੀਤਾ ਉਸ ਸਮੇਂ, ਉਹ ਸਾਰਾ ਸਮਝ ਆ ਜਾਵੇਗਾ। ਸੋ ਹੁਣ ਇਹ ਨਾਜ਼ੁਕ ਸਮੇਂ ਵਿੱਚ ਸ੍ਰੀ ਅਕਾਲ ਤਖਤ ਦੇ ਮੁੱਖ ਆਗੂ ਦੀ ਜ਼ਿੰਮੇਵਾਰੀ ਬਾਬਾ ਹਨੂਮਾਨ ਸਿੰਘ ਜੀ ਨੇ ਸੰਭਾਲੀ ਹੋਈ ਸੀ। ਜੋ ਅੰਗਰੇਜ਼ ਸਤਲੁਜ ਤੋਂ ਪਾਰ ਬੈਠੇ ਸੀ, ਹੁਣ ਉਹ ਪੰਜਾਬ ਉੱਤੇ ਰਾਜ ਕਰਨ ਬਾਰੇ ਸੋਚ ਰਹੇ। ਪਰ ਉਹ ਸਤਲੁਜ ਪਾਰ ਇਸ ਕਰਕੇ ਨਹੀਂ ਸਨ ਕਰਦੇ ਕਿਉਂਕਿ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵਿੱਚ ਅੰਗਰੇਜ਼ ਹਕੂਮਤ ਨਾਲ ਇੱਕ ਸੰਧੀ ਹੋਈ ਹੋਈ ਸੀ। ਮਹਾਰਾਜਾ ਰਣਜੀਤ ਸਿੰਘ ਜੀ ਇੱਕ ਪਾਸੇ ਤੋਂ ਅਫਗਾਨੀਆਂ ਨਾਲ ਘਿਰੇ ਹੋਏ ਸੀ ਤੇ ਦੂਜੇ ਪਾਸੇ ਅੰਗਰੇਜ਼ ਬੈਠੇ ਸੀ, ਜਿਸ ਕਰਕੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਸੋਚਿਆ ਕਿ ਜੇ ਮੈਂ ਦੋਨਾਂ ਪਾਸੇ ਵੈਰ ਲਵਾਂਗਾ ਤਾਂ ਤਾਕਤ ਵੀ ਵੰਡ ਹੋਵੇਗੀ ਤੇ ਉਹ ਦੋਨੋਂ ਰਲ ਕੇ ਮੇਰੇ ਤੇ ਹਮਲਾ ਵੀ ਕਰ ਸਕਦੇ ਨੇ, ਜਿਸ ਕਰਕੇ ਉਹਨਾਂ ਨੇ ਅੰਗਰੇਜ਼ਾਂ ਨਾਲ ਸੰਧੀ ਕਰਨ ਬਾਰੇ ਸੋਚਿਆ। ਸੋ ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਮਹਾਰਾਜਾ ਰਣਜੀਤ ਸਿੰਘ ਜੀ ਨੇ ਇਹ ਫੈਸਲਾ ਲਿਆ ਤੇ ਉਹਨਾਂ ਨੂੰ ਇਹ ਵੀ ਪਤਾ ਸੀ ਕਿ ਦੂਜੇ ਪਾਸੇ ਅਸੀਂ ਅਫਗਾਨ ਨੂੰ ਲੱਗ ਰਹੇ ਹਾਂ ਤੇ ਦੋਨਾਂ ਪਾਸੇ ਲੜਨਾ ਚੰਗਾ ਨਹੀਂ ਹੈ। ਇਸ ਸੰਧੀ ਤੋਂ ਅਕਾਲੀ ਫੌਜ ਖੁਸ਼ ਨਹੀਂ ਸੀ। ਉਹ ਕਹਿੰਦੇ ਸੀ ਕਿ ਅਸੀਂ ਲੜ ਕੇ ਇਹਨਾਂ ਨੂੰ ਖਦੇੜ ਦਿੰਦੇ ਹਾਂ, ਪਰ ਮਹਾਰਾਜਾ ਰਣਜੀਤ ਸਿੰਘ ਸੰਧੀ ਕਰਨ ਦੇ ਹੱਕ ਵਿੱਚ ਸੀ। ਸੋ ਇਹ ਸੰਧੀ ਇਸ ਕਰਕੇ ਬਣਾਉਣੀ ਪਈ ਕਿਉਂਕਿ ਵਪਾਰ ਦੇ ਨਾਮ ਤੇ ਭਾਰਤ 'ਚ ਆਈ ਗੋਰੀ ਸਰਕਾਰ ਭਾਰਤ ਤੇ ਰਾਜ ਕਰਦੀ ਹੋਈ ਸਤਲੁਜ ਤੱਕ ਪਹੁੰਚ ਗਈ ਸੀ ਤੇ ਸਤਲੁਜ ਤੋਂ ਦੂਜੇ ਪਾਸੇ ਖਾਲਸਾ ਰਾਜ ਦੀ ਫੌਜ ਸੀ, ਜੋ ਕਿ ਉਸ ਸਮੇਂ ਦੀ ਸਭ ਤੋਂ ਤਾਕਤਵਰ ਫੌਜ ਸੀ ਤੇ ਜੇਕਰ ਇਹਨਾਂ ਦੋਨਾਂ ਵਿਚਕਾਰ ਸਿੱਧੀ ਟੱਕਰ ਹੋ ਜਾਂਦੀ ਤਾਂ ਉਸ ਸਮੇਂ ਖੂਨ ਦੇ ਝਰਨੇ ਵਹਿ ਜਾਣੇ ਸੀ। ਇਸੇ ਨੂੰ ਰੋਕਣ ਲਈ ਅੰਮ੍ਰਿਤਸਰ ਵਿੱਚ ਇੱਕ ਸੰਧੀ ਕੀਤੀ ਗਈ ਕਿ ਦੋਨਾਂ ਧਿਰਾਂ ਸਤਲੁਜ ਨੂੰ ਪਾਰ ਨਹੀਂ ਕਰਨਗੀਆਂ ਤੇ ਆਪਣੇ ਆਪਣੇ ਇਲਾਕਿਆਂ ਵਿੱਚ ਰਹਿਣਗੀਆਂ, ਸਤਲੁਜ ਟੱਪ ਕੇ ਇੱਕ ਦੂਜੇ ਦੇ ਇਲਾਕੇ ਵਿੱਚ ਨਹੀਂ ਜਾਣਗੀਆਂ। ਹੁਣ ਅੰਗਰੇਜ਼ ਸਿੱਧੇ ਤੌਰ ਤੇ ਇਹ ਸੰਧੀ ਤੋੜਨ ਤੋਂ ਡਰਦੇ ਸੀ। ਇਸ ਲਈ ਉਹਨਾਂ ਨੇ ਹੌਲੀ-ਹੌਲੀ ਭਾਰਤ ਦੇ ਵੱਖ-ਵੱਖ ਹਿੱਸਿਆਂ ਵਿੱਚੋਂ ਫੌਜੀ ਬੁਲਾਉਣੇ ਸ਼ੁਰੂ ਕਰ ਦਿੱਤੇ ਤੇ ਦਰਬਾਰ ਵਿੱਚ ਖਰੀਦੇ ਹੋਏ ਦਰਬਾਰੀਆਂ ਤੋਂ ਇਹ ਗੱਲ ਬੁਲਵਾਈ ਕਿ ਗੋਰੀ ਸਰਕਾਰ ਕੁਝ ਵੱਡਾ ਕਰਨ ਦੀ ਯੋਜਨਾ ਬਣਾ ਰਹੀ ਹੈ, ਉਹ ਸਾਡੇ ਤੇ ਹਮਲਾ ਕਰਨ ਦੀ ਸਲਾਹ ਕਰ ਰਹੇ ਨੇ, ਜੇ ਇਸ ਤੋਂ ਬਚਣਾ ਹੈ ਤਾਂ ਅਸੀਂ ਪਹਿਲਾਂ ਉਹਨਾਂ ਤੇ ਧਾਵਾ ਬੋਲ ਦਿੰਦੇ ਹਾਂ। ਹੁਣ ਸਾਰੇ ਫੈਸਲੇ ਮਹਾਰਾਣੀ ਜਿੰਦ ਕੌਰ ਲੈਂਦੀ ਸੀ ਤੇ ਸਿਰਫ ਉਹ ਸ਼ੱਕ ਦੇ ਆਧਾਰ ਤੇ ਇੰਨਾ ਵੱਡਾ ਕਦਮ ਨਹੀਂ ਚੁੱਕ ਸਕਦੀ ਸੀ, ਪਰ ਦਰਬਾਰ ਵਿੱਚ ਗੋਰਿਆਂ ਦੇ ਬੰਦੇ ਹੀ ਆਵਾਜ਼ ਚੁੱਕ ਰਹੇ ਸੀ, ਤਾਂ ਇਸ ਕਰਕੇ ਉਹਨਾਂ ਨੇ ਮਹਾਰਾਣੀ ਦੀ ਗੱਲ ਨਾ ਸੁਣਦੇ ਹੋਏ ਵੀ ਇੰਨਾ ਵੱਡਾ ਫੈਸਲਾ ਲੈ ਲਿਆ। ਉਹਨਾਂ ਨੇ ਆਖਰਕਾਰ ਹਮਲਾ ਕਰਨ ਦੀ ਅਨੁਮਤੀ ਦੇ ਦਿੱਤੀ। ਜਿਨ੍ਹਾਂ ਕੋਲ ਇਹ ਹਮਲਾ ਕਰਨ ਦੀ ਕਮਾਨ ਸੀ, ਉਹ ਦੋ ਕਮਾਂਡਰ ਵਜ਼ੀਰ ਗੁਲਾਬ ਸਿੰਘ ਤੇ ਕਮਾਂਡਰ ਤੇਜਾ ਸਿੰਘ ਪਹਿਲਾਂ ਹੀ ਅੰਗਰੇਜ਼ਾਂ ਦੇ ਪਾਲਤੂ ਬਣੇ ਹੋਏ ਸੀ। ਜੰਗ ਲਈ ਅੰਗਰੇਜ਼ ਸਰਕਾਰ ਦੀ ਤਿਆਰੀ ਨਹੀਂ ਕੀਤੀ ਹੋਈ ਸੀ, ਜਿਸ ਕਰਕੇ ਬਿਨਾਂ ਕਿਸੇ ਕਾਰਨ ਤੋਂ ਗੁਲਾਬ ਸਿੰਘ ਤੇ ਤੇਜਾ ਸਿੰਘ ਨੇ ਆਪਣੀ ਫੌਜ ਨੂੰ 2 ਦਿਨ ਰੋਕ ਰੱਖਿਆ। 2 ਦਿਨ ਬਾਅਦ ਫੌਜ ਇਹਨਾਂ ਤੋਂ ਬਿਨਾਂ ਪੁੱਛੇ ਬੇੜੀਆਂ ਦੇ ਸਹਾਰੇ ਅੰਗਰੇਜ਼ਾਂ ਦੇ ਇਲਾਕੇ ਵਿੱਚ ਵੜ ਗਈ। ਇਹਨਾਂ ਦੀ ਗਿਣਤੀ 30,000 ਸੀ ਤੇ ਇਹੀ ਸਭ ਅੰਗਰੇਜ਼ ਚਾਹੁੰਦੇ ਸੀ, ਕਿਉਂਕਿ ਸਿੱਖਾਂ ਨੇ ਸੰਧੀ ਤੋੜ ਕੇ ਦੁਸ਼ਮਣ ਦੇ ਇਲਾਕੇ ਵਿੱਚ ਐਂਟਰੀ ਕੀਤੀ ਆ ਤੇ ਹੁਣ ਉਹਨਾਂ ਕੋਲ ਇੱਕ ਪੁਆਇੰਟ ਬਣ ਗਿਆ ਹੈ ਹਮਲਾ ਕਰਨ ਦਾ। ਸੋ ਹੁਣ ਇੱਥੇ ਤੁਹਾਨੂੰ ਦੱਸ ਦਈਏ ਕਿ ਉਸ ਸਮੇਂ ਖਾਲਸਾ ਫੌਜ ਕੋਲ ਸਭ ਤੋਂ ਆਧੁਨਿਕ ਹਥਿਆਰ ਸੀ ਤੇ ਜੇਕਰ ਕੋਈ ਨਵੇਂ ਹਥਿਆਰ ਬਣਾਉਣੇ ਹੁੰਦੇ ਤਾਂ ਸਭ ਤੋਂ ਵਧੀਆ ਕਾਰੀਗਰ ਸੀ। ਇਸੇ ਲਈ ਫਰਾਂਸ ਤੇ ਜਰਮਨ ਦੇ ਵੱਡੇ ਵੱਡੇ ਜਰਨੈਲ ਖਾਲਸਾ ਫੌਜ ਵਿੱਚ ਹੋਣਾ ਚਾਹੁੰਦੇ ਸੀ। ਮਤਲਬ ਖਾਲਸਾ ਫੌਜਾਂ ਪੂਰੀਆਂ ਚੜ੍ਹਦੀ ਕਲਾ ਵਿੱਚ ਹੁੰਦੀਆਂ ਸੀ। ਸੋ ਹੁਣ ਦੂਜੇ ਪਾਸੇ ਮਹਾਰਾਣੀ ਜਿੰਦ ਕੌਰ ਮਹਿਲ 'ਚ ਬੈਠੀ ਫਿਕਰਾਂ 'ਚ ਡੁੱਬੀ ਹੋਈ ਇਹ ਸੋਚ ਰਹੀ ਸੀ ਕਿ ਹੁਣ ਉਸ ਦੀ ਮਦਦ ਕੌਣ ਕਰੇਗਾ, ਤੇ ਫਿਰ ਉਹਨਾਂ ਨੂੰ ਚੇਤਾ ਆਇਆ Baba Hanuman Singh ji ਦਾ, ਤੇ ਜਿਸ ਤੋਂ ਬਾਅਦ ਫਿਰ ਮਹਾਰਾਣੀ ਨੇ ਇੱਕ ਚਿੱਠੀ ਲਿਖਵਾ ਕੇ ਬਾਬਾ ਜੀ ਨੂੰ ਭੇਜੀ ਤੇ ਬਾਬਾ ਜੀ ਉਸ ਸਮੇਂ ਸਰੋਵਰ ਦੇ ਕਿਨਾਰੇ ਬੜੀ ਸ਼ਾਂਤੀ ਨਾਲ ਬੈਠੇ ਸੀ ਤੇ ਉਸ ਸਮੇਂ ਇਹਨਾਂ ਦੀ ਉਮਰ ਲਗਭਗ 90 ਸਾਲ ਦੇ ਨੇੜੇ ਤੇੜੇ ਹੋਵੇਗੀ, ਪਰ ਉਹ ਇਹ ਚਿੱਠੀ ਪੜ੍ਹਨ ਤੋਂ ਬਾਅਦ ਸ਼ਾਂਤ ਨਹੀਂ ਰਹੇ। ਸੋ ਹੁਣ ਜਦੋਂ ਉਹਨਾਂ ਨੇ ਚਿੱਠੀ ਪੜ੍ਹੀ ਤਾਂ ਪੜ੍ਹਦੇ ਸਾਰ ਹੀ ਫੌਜਾਂ ਲੈ ਕੇ ਫਿਰੋਜ਼ਪੁਰ ਵੱਲ ਤੁਰ ਪਏ। ਆਪਣੇ ਸ਼ਸਤਰਾਂ ਤੇ ਘੋੜੇ ਲੈ ਕੇ ਨੀਲੇ ਬਾਣੇ ਵਿੱਚ Budha dal ਦੀ ਫੌਜ ਅਗਲੀ ਸਵੇਰ ਖਾਲਸੇ ਦੀ ਫੌਜ ਨਾਲ ਜਾ ਕੇ ਰਲ ਗਈ। ਜਦੋਂ ਜੈਕਾਰਿਆਂ ਦੀ ਆਵਾਜ਼ ਗੁਲਾਬ ਸਿੰਘ ਤੇ ਤੇਜਾ ਸਿੰਘ ਨੇ ਸੁਣੀ ਤਾਂ ਉਹ ਹੱਕੇ ਬੱਕੇ ਹੋ ਗਏ, ਕਿਉਂਕਿ ਉਹ ਤਾਂ ਅੰਗਰੇਜ਼ਾਂ ਨਾਲ ਰਲੇ ਹੋਏ ਸੀ ਤੇ ਉਹ ਅੰਗਰੇਜ਼ਾਂ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ ਸੀ। ਤੇ ਉਹਨਾਂ ਨੇ ਫਿਰ ਇੱਕ ਗੁਪਤ ਚਿੱਠੀ ਲਿਖੀ ਤੇ ਉਸ ਵਿੱਚ ਕਿਹਾ ਕਿ ਹੁਣ ਖਾਲਸਾ ਫੌਜ ਦੇ ਨਾਲ ਇੱਕ ਹੋਰ ਤਾਕਤਵਰ ਫੌਜ ਜੁੜ ਗਈ ਹੈ, ਤੁਸੀਂ ਹਮਲਾ ਟਾਲ ਦਿਓ। ਤੇ ਖੁਦ ਵੀ ਹਮਲਾ ਟਾਲਣ ਦੇ ਬਹਾਨੇ ਬਣਾਉਣ ਲੱਗੇ। ਉਹ ਦੋਵੇਂ ਯੁੱਧ ਨੀਤੀ ਬਣਾਉਣ ਲੱਗੇ ਤੇ ਇਹ ਕਹਿ ਕੇ ਕਿ ਅਸੀਂ ਯੁੱਧ ਨੀਤੀ ਬਣਾਉਂਦੇ ਹਾਂ, ਉਹ 5-5 ਹਜ਼ਾਰ ਦੀ ਫੌਜ ਲੈ ਕੇ ਜੰਗਲ ਵੱਲ ਤੁਰ ਪਏ। ਮੰਨੋ ਕਿ ਇੱਥੋਂ ਗਾਇਬ ਹੀ ਹੋ ਗਏ ਜਾਂ ਕਹਿ ਲਓ ਕਿ ਮੈਦਾਨ ਛੱਡ ਕੇ ਭੱਜ ਗਏ। ਇਸ ਨਾਲ ਇੱਕੋ ਵਾਰ ਵਿੱਚ 10,000 ਸਿਪਾਹੀ ਘਟ ਗਏ ਤੇ ਦੂਜੇ ਪਾਸੇ ਅੰਗਰੇਜ਼ ਫੌਜ ਨੇ ਹਮਲਾ ਕਰ ਦਿੱਤਾ। ਹੁਣ ਖਾਲਸਾ ਫੌਜ ਦਾ ਕਮਾਂਡਰ ਹੈ ਨਹੀਂ ਸੀ ਤੇ ਤੋਪਾਂ ਤੇ ਗੋਲੇ ਤਿਆਰ ਨਹੀਂ ਸੀ। ਦੂਜੇ ਪਾਸਿਓਂ ਅੰਗਰੇਜ਼ ਗੋਲੇ ਸੁੱਟ ਰਹੇ ਸੀ। ਫੌਜ ਇਸ ਅਚਾਨਕ ਹਮਲੇ ਲਈ ਤਿਆਰ ਨਹੀਂ ਸੀ। ਫਿਰ ਇਸ ਨੂੰ ਦੇਖਦੇ ਹੋਏ Baba Hanuman Singh ji ਨੇ ਮੋਰਚਾ ਸਾਂਭਿਆ ਤੇ ਅਗਵਾਈ ਕੀਤੀ। ਮੁਕਾਬਲਾ ਡਟ ਕੇ ਹੋਣ ਲੱਗਿਆ। ਸੋ ਕਹਿੰਦੇ ਨੇ ਕਿ ਸਭ ਤੋਂ ਪਹਿਲਾਂ ਮੰਗਲ ਪਾਂਡੇ ਨੇ ਅੰਗਰੇਜ਼ਾਂ ਦਾ ਵਿਰੋਧ ਕੀਤਾ ਸੀ, ਪਰ ਅਸਲ ਵਿੱਚ Baba Hanuman Singh ji ਅੰਗਰੇਜ਼ਾਂ ਨਾਲ ਪਹਿਲਾਂ ਲੜੇ ਸੀ। ਸੋ ਮੁਕਾਬਲਾ ਹੁਣ ਡਟ ਕੇ ਹੋਣ ਲੱਗਾ। ਨਿਹੰਗ ਫੌਜ ਨੇ ਕੱਟ ਵੱਢ ਸ਼ੁਰੂ ਕਰ ਦਿੱਤੀ। ਅੰਗਰੇਜ਼ਾਂ ਦੇ ਮਨਾਂ ਅੰਦਰ ਖੌਫ ਪੈਦਾ ਕਰ ਦਿੱਤਾ। ਸੋ ਦੇਖਦੇ ਹੀ ਦੇਖਦੇ Budha dal ਦੀ ਨਿਹੰਗ ਫੌਜ ਨੇ ਧਰਤੀ ਲਹੂ ਨਾਲ ਰੰਗ ਦਿੱਤੀ। ਅੰਗਰੇਜ਼ ਫੌਜ ਗੋਡਿਆਂ ਤੇ ਕਰ ਦਿੱਤੀ ਸੀ, ਪਰ ਅਚਾਨਕ ਬਣੇ ਨਵੇਂ ਕਮਾਂਡਰ ਨਾਲ ਬਿਨਾਂ ਕਿਸੇ ਯੁੱਧ ਨੀਤੀ ਤੋਂ ਜੰਗ ਲੜਨੀ ਸੌਖੀ ਨਹੀਂ ਹੁੰਦੀ। Baba Hanuman Singh ji ਨੇ ਅੰਗਰੇਜ਼ ਕਮਾਂਡਰ ਟੂਡੇ ਲਾਡ ਘੇਰ ਲਿਆ ਤੇ ਉਹ ਵੀ ਡਰਿਆ ਹੋਇਆ ਸੀ। ਬਾਬਾ ਜੀ ਨੇ ਮੈਦਾਨ ਵਿੱਚ ਉਸ ਦੀ ਧੌਣ ਵੱਢ ਕੇ ਅਲੱਗ ਕਰ ਦਿੱਤੀ। ਇੱਥੋਂ Baba Hanuman Singh ji ਨੇ ਆਪਣੀ ਇੱਕ ਛੋਟੀ ਟੁਕੜੀ ਨਾਲ ਪਟਿਆਲੇ ਜਾਣ ਬਾਰੇ ਸੋਚਿਆ, ਕਿਉਂਕਿ ਉਹ ਪਟਿਆਲੇ ਨੂੰ ਸਿੱਖ ਰਿਆਸਤ ਮੰਨਦੇ ਸੀ ਤੇ ਉਹਨਾਂ ਨੂੰ ਆਸ ਸੀ ਕਿ ਉੱਥੇ ਜਾ ਕੇ ਉਹ ਰਹਿ ਸਕਦੇ ਨੇ, ਜਿੱਥੇ ਹੁਣ ਦੁੱਖ ਨਿਵਾਰਨ ਗੁਰਦੁਆਰਾ ਸਥਿਤ ਹੈ। ਉਦੋਂ ਉਸ ਜਗ੍ਹਾ ਨੂੰ ਨਿਹੰਗ ਸਿੰਘ ਸਿੰਘਾਂ ਦਾ ਟੋਭਾ ਕਹਿੰਦੇ ਸੀ। ਸੋ ਬਾਬਾ ਜੀ ਫਿਰ ਆਪਣੀ ਇੱਕ ਟੁਕੜੀ ਲੈ ਕੇ ਉੱਥੇ ਪਹੁੰਚੇ ਤੇ ਤੁਹਾਨੂੰ ਦੱਸ ਦਈਏ ਕਿ ਉਸ ਸਮੇਂ ਪਟਿਆਲਾ ਅੰਗਰੇਜ਼ਾਂ ਦੇ ਰਾਜ ਅਧੀਨ ਆਉਂਦਾ ਸੀ। ਸੋ ਉਸ ਸਮੇਂ ਪਟਿਆਲੇ ਦਾ ਰਾਜਾ ਕਰਮ ਸਿੰਘ ਅੰਗਰੇਜ਼ਾਂ ਦੇ ਨਾਲ ਮਿਲ ਕੇ ਚੱਲਦਾ ਸੀ ਤੇ ਫਿਰ ਉਹ ਸਿੰਘਾਂ ਦਾ ਸਾਥ ਕਿਵੇਂ ਦੇ ਦਿੰਦਾ? ਉਸ ਨੇ ਗਦਾਰਾਂ ਵਾਲਾ ਕੰਮ ਕੀਤਾ। ਅੰਗਰੇਜ਼ਾਂ ਕੋਲ ਨਿਹੰਗਾਂ ਬਾਰੇ ਮੁਖਬਰੀ ਕੀਤੀ। ਜੰਗ ਤੋਂ ਮੁੜੇ ਭੁੱਖੇ ਤੇ ਥੱਕੇ ਨਿਹੰਗ ਸਿੰਘ ਆਪਣੇ ਲਈ ਜਦੋਂ ਭੋਜਨ ਤਿਆਰ ਕਰ ਰਹੇ ਸੀ ਤਾਂ ਅੰਗਰੇਜ਼ਾਂ ਨੇ ਫਿਰ ਬਿਨਾਂ ਐਲਾਨ ਕੀਤੇ ਚਾਰੇ ਪਾਸੇ ਤੋਂ ਘੇਰਾ ਪਾ ਲਿਆ ਤੇ ਤੋਪਾਂ ਗੋਲਿਆਂ ਦੇ ਨਾਲ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਸੋ ਹੁਣ ਤੋਪਾਂ ਗੋਲੀਆਂ ਦੇ ਅੱਗੇ ਰਵਾਇਤੀ ਹਥਿਆਰ ਨਹੀਂ ਚੱਲ ਸਕਦੇ ਸੀ। ਸੋ ਇਸ ਕਰਕੇ ਉਸ ਦਿਨ ਉੱਥੇ 15,000 ਦੇ ਕਰੀਬ ਨਿਹੰਗ ਸਿੰਘ ਉੱਥੇ ਸ਼ਹੀਦ ਹੋ ਗਏ। ਸੋ ਆਖਰਕਾਰ ਕਹਿਣ ਦਾ ਭਾਵ ਕਿ ਬਾਬਾ ਜੀ ਨੇ ਆਪਣੀ ਸਰੀਰਕ ਸ਼ਕਤੀ ਨਾਲ ਜਿੰਨਾ ਚਿਰ ਹੋ ਸਕਿਆ ਓਨਾ ਚਿਰ ਦੁਸ਼ਮਣਾਂ ਨੂੰ ਉੱਥੇ ਰੋਕ ਰੱਖਿਆ। ਥੋੜ੍ਹੇ ਸਮੇਂ ਬਾਅਦ ਇੱਕ ਗੋਲੀ ਹਵਾ ਨੂੰ ਚੀਰਦੀ ਹੋਈ ਬਾਬਾ ਜੀ ਦੇ ਪੱਟ ਤੇ ਆ ਲੱਗੀ, ਪਰ ਉਹਨਾਂ ਨੇ ਹਾਰ ਨਹੀਂ ਮੰਨੀ ਤੇ ਇੱਥੋਂ ਵੀ ਅੰਗਰੇਜ਼ਾਂ ਨੂੰ ਚਕਮਾ ਦੇ ਕੇ ਆਪਣੇ ਕੁਝ ਸਿੰਘਾਂ ਨਾਲ ਉੱਥੋਂ ਬਚ ਕੇ ਨਿਕਲਣ ਵਿੱਚ ਕਾਮਯਾਬ ਰਹੇ। ਉਹ ਪਟਿਆਲੇ ਤੋਂ ਘੁੜਾਮ ਤੇ ਰਾਜਪੁਰੇ ਵੱਲ ਅੱਗੇ ਵਧੇ। ਸੋ ਹੁਣ ਅੰਗਰੇਜ਼ ਵੀ ਇਹਨਾਂ ਦਾ ਪਿੱਛਾ ਨਾਲ ਦੀ ਨਾਲ ਕਰ ਰਹੇ ਸੀ। ਇੱਥੇ ਅਖੀਰੀ ਵਾਰ ਇਹਨਾਂ ਦਾ ਮੁਕਾਬਲਾ ਫਿਰ ਅੰਗਰੇਜ਼ਾਂ ਦੀ ਫੌਜ ਨਾਲ ਜਦੋਂ ਹੋਇਆ ਤਾਂ ਫਿਰ ਇੱਕ ਤੋਪ ਦਾ ਗੋਲਾ ਆ ਕੇ ਬਾਬਾ ਜੀ ਤੇ ਵੱਜਿਆ। Baba Hanuman Singh ji ਨੇ ਅੱਗੇ ਜਾ ਕੇ ਤੋਪਾਂ ਦੇ ਮੂੰਹ ਬੰਦ ਕਰ ਦਿੱਤੇ ਸੀ ਤੇ ਉਹਨਾਂ ਨੇ ਤੋਪਚੀਆਂ ਦੇ ਸਿਰ ਲਾਹ ਦਿੱਤੇ ਸੀ। ਸੋ ਹੁਣ ਆਪਣੀ ਸਰੀਰਕ ਸ਼ਕਤੀ ਨਾਲ ਜਿੰਨਾ ਚਿਰ ਹੋਇਆ ਓਨਾ ਚਿਰ ਉਹਨਾਂ ਨੇ ਦੁਸ਼ਮਣਾਂ ਨੂੰ ਰੋਕ ਰੱਖਿਆ। ਸੋ ਇਹ ਜਗ੍ਹਾ ਸੀ ਮੋਹਾਲੀ ਲਾਗੇ ਸੋਹਾਣਾ ਸਾਹਿਬ। ਬਾਬਾ ਜੀ ਆਖਰੀ ਸਾਹਾਂ ਤੱਕ ਲੜਦੇ ਹੋਏ ਇੱਥੇ ਸ਼ਹੀਦੀ ਪ੍ਰਾਪਤ ਕਰ ਗਏ। ਉਹਨਾਂ ਦੀ ਯਾਦ ਵਿੱਚ ਹੁਣ ਇੱਥੇ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਹੈ, ਜਿਸ ਦਾ ਨਾਮ ਅੱਜ ਸਿੰਘ ਸ਼ਹੀਦਾਂ ਗੁਰਦੁਆਰਾ ਹੈ। ਸੋ ਇਹ ਇਨਫੋਰਮੇਸ਼ਨ ਤੁਹਾਨੂੰ ਕਿਵੇਂ ਲੱਗੀ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਅਗਲੀ ਵੀਡੀਓ ਕਿਹੜੇ ਵਿਸ਼ੇ ਤੇ ਵੇਖਣੀ ਚਾਹੁੰਦੇ ਹੋ ਇਹ ਵੀ।
ਸਹੀ ਜੀ।
ਬਿਲਕੁਲ, ਜ਼ਬਰਦਸਤ ਵੀਡੀਓ ਵੈਸੇ ਨਾ।
ਬਹੁਤ ਅੱਛੀ, ਮਤਲਬ ਕਿ ਇਹ ਸਾਰੀ ਉਦੋਂ ਦੀ ਹਿਸਟਰੀ ਦੱਸੀ ਗਈ ਜਦੋਂ ਕਿ ਮਤਲਬ ਅੰਗਰੇਜ਼ਾਂ ਦੇ ਉੱਤੇ ਜਿਹੜੀ ਸੀ ਨਾ, ਉਹ ਅੰਗਰੇਜ਼ ਜਿਹੜੇ ਹਕੂਮਤ ਕਰਦੇ ਸਨ ਤੇ ਉਸ ਤੋਂ ਬਾਅਦ ਜਦੋਂ Baba Hanuman Singh ਜਿਹੜੇ ਸਨ, ਮਤਲਬ ਕਿ ਸਿੱਖਾਂ ਦਾ ਖਾਲਸਾ ਰਾਜ ਵੱਖਰਾ ਸੀ ਤੇ ਜਿਹੜਾ ਹਿੰਦੁਸਤਾਨ ਸੀ ਨਾ, ਉਹਦੇ ਉੱਤੇ ਅੰਗਰੇਜ਼ਾਂ ਦੀ ਹਕੂਮਤ ਸੀ, ਮਤਲਬ ਗੋਰਿਆਂ ਦੀ ਹਕੂਮਤ ਸੀ ਉਦੋਂ ਦੀ। ਮਤਲਬ ਇਹਨਾਂ ਦੀ ਫਿਰ ਆਪਸ ਦੇ ਵਿੱਚ ਜੰਗ ਹੋਈ।
ਦੇਖੋ
ਜਦੋਂ ਵੀ ਕੋਈ ਮਰਵਾਉਂਦਾ ਨਾ ਤੁਹਾਨੂੰ, ਕੋਈ ਤੁਹਾਡਾ ਭੇਤੀ ਹੁੰਦਾ ਜਾਂ ਕੋਈ ਆਪਣਾ ਹੀ ਮਰਵਾਉਂਦਾ। ਹੁਣ ਉਹ ਦੋ ਸਿੱਖ ਸਨ, ਠੀਕ ਹੈ, ਉਹ ਸਿੱਖ ਦੋਨੋਂ ਅੰਗਰੇਜ਼ਾਂ ਦੇ ਨਾਲ ਮਿਲੇ ਹੋਏ ਸਨ, ਜਿਹਦੀ ਵਜ੍ਹਾ ਤੋਂ ਇਹਨਾਂ ਨੂੰ ਨੁਕਸਾਨ ਵੀ ਹੋਇਆ, ਠੀਕ ਹੈ। ਲੇਕਿਨ ਫਿਰ ਵੀ ਬਾਬਾ ਹਨੂਮਾਨ ਸਿੰਘ ਨੇ ਹਾਰ ਨਹੀਂ ਮੰਨੀ।
ਬਿਲਕੁਲ।
ਪੂਰਾ ਪੂਰਾ ਮੁਕਾਬਲਾ ਉਹਨਾਂ ਨੇ ਕੀਤਾ।
ਉਹਨਾਂ ਦੇਖੋ ਪੱਟ ਤੇ ਕਹਿੰਦੇ ਲੱਗ ਗਈ ਸੀ ਗੋਲੀ, ਲੇਕਿਨ ਫੇਰ ਵੀ ਉਹਨਾਂ ਨੇ ਹਿੰਮਤ ਨਹੀਂ ਹਾਰੀ।
ਮੁਕਾਬਲਾ ਕੀਤਾ ਤੇ ਆਪਣੇ ਜਿਹੜੇ ਉੱਥੇ ਸਿੱਖ ਸੀ, ਜਿਹੜੇ ਜੰਗੀ ਖੜੇ ਸਨ, ਉਹਨਾਂ ਨੂੰ ਲੈ ਕੇ ਵਾਪਸ ਵੀ ਆਏ।
ਦੇਖੋ ਇੰਨੇ ਇੰਨੇ ਵੱਡੇ ਤੋਪ ਸੀਗੇ, ਉਹਨਾਂ ਨੂੰ ਵੀ ਦੇਖ ਲਓ ਉਹਨਾਂ ਨੇ ਕੰਟਰੋਲ ਕੀਤਾ ਕਿੱਦਾਂ, ਹਨਾ, ਕਮਾਲ ਵੈਸੇ।
ਕਿੰਨਾ ਜ਼ਿਆਦਾ ਉਹਨਾਂ ਨੇ ਆਪਣੀ ਬਹਾਦਰੀ ਦਾ ਮੁਜ਼ਾਹਿਰਾ ਵਿਖਾਇਆ। ਤਾਂ ਕਰਕੇ ਕਹਿੰਦੇ ਨੇ ਜਿਹੜੇ ਸਿੱਖ ਕਮਿਊਨਿਟੀ ਹੈ ਨਾ, ਇਹ ਬਹੁਤ ਜ਼ਿਆਦਾ ਮਜ਼ਬੂਤ ਹੈ।
ਦੇਖ ਲਓ ਇੰਨੇ ਪੁਰਾਣੇ ਜ਼ਮਾਨੇ ਦੀ, ਮਤਲਬ ਕਿੰਨੇ 1600 1700 ਦੀ ਗੱਲ ਹੈ ਨਾ।
ਮਤਲਬ ਕਿ ਬਹੁਤ 1700 ਦੀ ਗੱਲ ਹੈ, 1700।
ਹਾਂ, ਦੇਖੋ ਹਜੇ ਵੀ ਦੇਖੋ ਇਹਨਾਂ ਨੂੰ ਯਾਦ ਰੱਖਿਆ ਹੋਇਆ ਵਾ ਨਾ। ਅੱਛਾ, ਇਹਨਾਂ ਦਾ ਗੁਰਦੁਆਰਾ ਵੀ ਬਣਾਇਆ ਹੋਇਆ ਵਾ ਇਹਨਾਂ ਦੇ ਨਾਮ ਤੇ ਨਾ।
ਗੁਰਦੁਆਰਾ ਵੀ ਬਣਾਇਆ ਜਿਹੜੇ
ਕਮਾਲ, ਵਾਕਈ ਐਪਰੀਸ਼ੀਏਟ ਕਰਨਾ ਚਾਹੀਦਾ ਜਿਹਨੇ ਇੰਨੀ ਬਹਾਦਰੀ ਦਿਖਾਈ ਹੋਵੇ, ਇੰਨਾ ਮੁਕਾਬਲਾ ਕੀਤਾ ਹੋਵੇ।
ਜੀ, ਏਦਾਂ ਹੀ ਹੈ ਜੀ।
ਵਾਕਈ ਜ਼ਬਰਦਸਤ ਵੈਸੇ ਨਾ।
ਤੇ ਬਹੁਤ ਅੱਛੀ ਹਿਸਟਰੀ ਦੱਸੀ ਗਈ ਇਹਦੇ ਵਿੱਚ, ਕਾਫੀ ਗੱਲਾਂ ਸੀ ਜਿਹੜੀਆਂ ਨਹੀਂ ਪਤਾ ਸਨ, ਠੀਕ ਹੈ।
ਉਹ ਕਹਿੰਦੇ ਹੁਣ ਅਸੀਂ ਦਿਖਾਇਆ ਵਾ, ਸਾਡਾ ਫਰਜ਼ ਵਾ, ਹੁਣ ਤੁਸੀਂ ਵੀ ਅੱਗੇ ਸ਼ੇਅਰ ਕਰੋ, ਇਹ ਤੁਹਾਡਾ ਫਰਜ਼ ਵਾ।
ਜ਼ਾਹਿਰੀ ਗੱਲ ਹੈ, ਹੁਣ ਸਾਡੀ ਵੀਡੀਓ ਅਸੀਂ ਇਹਦੇ ਤੇ ਬਣਾਈ, ਰਿਐਕਸ਼ਨ ਦਿੱਤਾ ਹੈ। ਜਿਹੜੀਆਂ ਗੱਲਾਂ ਦਾ ਕਈਆਂ ਦਾ ਨਹੀਂ ਸੀ ਪਤਾ, ਉਹ ਵੀਡੀਓ ਦੇਖ ਕੇ ਸਾਨੂੰ ਪਤਾ ਚੱਲਿਆ, ਕਿਉਂਕਿ ਜ਼ਾਹਿਰੀ ਗੱਲ ਹੈ, ਆਹਿਸਤਾ ਆਹਿਸਤਾ ਸਿੱਖਣ ਦੇ ਨਾਲ, ਵੇਖਣ ਦੇ ਨਾਲ ਜਿਹੜਾ ਨੌਲੇਜ ਹੈ ਨਾ, ਉਹ ਵੱਧਦਾ।
ਹਾਂਜੀ, ਵਾਕਈ ਦੇਖੋ ਇਹਨਾਂ ਦੀ ਇੰਨੀਆਂ ਵੀਡੀਓ ਦੇਖਦੇ ਆ ਤੇ ਹਰ ਵੀਡੀਓ ਵਿੱਚ ਨਵੀਂ ਨਵੀਂ ਹਿਸਟਰੀ ਆਪਾਂ ਨੂੰ ਦੇਖਣ ਨੂੰ ਮਿਲਦੀ ਆ, ਸੁਣਨ ਨੂੰ ਮਿਲਦੀ ਆ ਕਿ ਕਿੰਨੇ ਲੋਕਾਂ ਨੇ ਦੇਖ ਲਓ ਆਪਣੀ ਕੁਰਬਾਨੀਆਂ ਕੀਤੀਆਂ, ਬਹਾਦਰੀਆਂ ਕੀਤੀਆਂ, ਸਾਰਾ ਕੁਛ ਹੈ ਨਾ ਦਿਖਾਉਂਦੇ ਆ। ਬੜੇ ਜ਼ਬਰਦਸਤ ਵੀਡੀਓ ਵੈਸੇ ਇਹਨਾਂ ਦੀਆਂ ਹੁੰਦੀਆਂ ਵਾ।
ਆਪਣੇ ਵੀਵਰਸ ਨੂੰ ਪੁੱਛ ਲੈਂਦੇ ਆ ਜੀ, ਉਹਨਾਂ ਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਆਪਣਾ ਬਹੁਤ ਸਾਰਾ ਖਿਆਲ ਰੱਖੋ। Good bye, take care.
ਰੱਬ ਰਾਖਾ।